ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ Cooking of Punjab ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਨਾਰੀਅਲ ਵਾਲੇ ਗੁੜ ਦੇ ਲੱਡੂ ਦੀ ਰੈਸਪੀ ਸ਼ੇਅਰ ਕਰਾਂਗੇ। ਇਹ ਲੱਡੂ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੇ ਹਨ ਤੇ ਇਹ ਘੱਟ ਟਾਈਮ ਵਿੱਚ ਬਣ ਕੇ ਤਿਆਰ ਹੋ ਜਾਂਦੇ ਹਨ। ਇੱਧਰ ਮੈਂ ਇੱਕ ਕੌਲੀ ਨਾਰੀਅਲ ਦਾ ਬਰਾਦਾ ਲੈ ਲਿਆ, ਅੱਧੀ ਕੌਲੀ ਗੁੜ ਦੀ ਲੈ ਲਈ। ਗੁੜ ਨੂੰ ਮੈਂ ਕੱਦੂਕਸ਼ ਕਰ ਲਿਆ ਸੀ। ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਜੇਕਰ ਤੁਹਾਡੇ ਕੋਲ ਨਾਰੀਅਲ ਦਾ ਬੁਰਾਦਾ ਨਹੀਂ ਹੈਗਾ, ਤੁਸੀਂ ਸੁੱਕਾ ਨਾਰੀਅਲ ਦਾ ਗੁੱਟ ਲੈ ਕੇ ਉਸ ਨੂੰ ਕੱਦੂਕਸ਼ ਕਰ ਸਕਦੇ ਹੋ। ਹੁਣ ਮੈਂ ਇੱਕ ਗੈਸ ਤੇ ਪੈਨ ਰੱਖ ਲਿਆ ਹੈ। ਇਸ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ। ਦੇਸੀ ਘਿਓ ਪਾਉਣਾ ਆਪਸ਼ਨਲ ਹੈ, ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਹੁਣ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਘਿਓ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਨਾਰੀਅਲ ਦਾ ਬੁਰਾਦਾ ਪਾਵਾਂਗੇ। ਨਾਰੀਅਲ ਦੇ ਬੁਰਾਦੇ ਨੂੰ ਪਾ ਕੇ ਚੰਗੀ ਤਰ੍ਹਾਂ ਲਗਾਤਾਰ ਦੋ ਮਿੰਟ ਲਈ ਲੋ ਫਲੇਮ ਤੇ ਭੁੰਨ ਲੈਣਾ। ਫਲੇਮ ਆਪਾਂ ਗੈਸ ਦੀ ਲੋ ਹੀ ਰੱਖਣੀ ਹੈ, ਇਸ ਨੂੰ ਲੋ ਫਲੇਮ ਤੇ ਭੁੰਨਣਾ ਹੈ। ਹੁਣ ਆਪਾਂ ਇਸ ਨੂੰ ਲਗਾਤਾਰ ਚਲਾਉਂਦੇ ਹੋਏ ਦੋ ਮਿੰਟ ਲਈ ਭੁੰਨ ਲਵਾਂਗੇ। ਜਦੋਂ ਆਪਣਾ ਬੁਰਾਦਾ ਭੁੰਨਿਆ ਗਿਆ, ਇਸ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਜਾਵੇਗੀ। ਹੁਣ ਚੰਗੀ ਤਰ੍ਹਾਂ ਬੁਰਾਦਾ ਭੁੰਨਿਆ ਗਿਆ, ਇਸ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਗਈ। ਹੁਣ ਆਪਾਂ ਇਸ ਵਿੱਚ ਕੱਦੂਕਸ਼ ਕਰਿਆ ਹੋਇਆ ਗੁੜ ਪਾਵਾਂਗੇ। ਗੁੜ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾਵਾਂਗੇ। ਮਿੱਠਾ ਤੁਸੀਂ ਹਿਸਾਬ ਨਾਲ ਰੱਖ ਸਕਦੇ ਹੋ, ਵੱਧ ਘੱਟ ਜਿੰਨਾ ਤੁਸੀਂ ਖਾਣਾ ਹੈ। ਹੁਣ ਆਪਾਂ ਚੰਗੀ ਤਰ੍ਹਾਂ ਇਸ ਨੂੰ ਲਗਾਤਾਰ ਚਲਾਉਂਦੇ ਹੋਏ ਦੋ ਮਿੰਟ ਗੁੜ ਨੂੰ ਇਸ ਵਿੱਚ ਮੈਲਟ ਹੋਣ ਦੇਵਾਂਗੇ। ਗੁੜ ਆਪਣਾ ਚੰਗੀ ਤਰ੍ਹਾਂ ਮੈਲਟ ਹੋ ਗਿਆ, ਇਹ ਗਿੱਲਾ ਜਿਹਾ ਹੋ ਗਿਆ ਹੈ। ਹੁਣ ਆਪਾਂ ਇਸ ਨੂੰ ਦੋ ਮਿੰਟ ਲਈ ਹੋਰ ਸੇਕ ਲਵਾਵਾਂਗੇ, ਜਦ ਤੱਕ ਕਿ ਮਿਸ਼ਰਣ ਆਪਣਾ ਚੰਗੀ ਤਰ੍ਹਾਂ ਡਰਾਈ ਨਹੀਂ ਹੋ ਜਾਂਦਾ। ਲਓ ਜੀ, ਗੈਸ ਨੂੰ ਮੈਂ ਬੰਦ ਕਰ ਦਿੱਤਾ। ਮਿਸ਼ਰਣ ਆਪਣਾ ਚੰਗੀ ਤਰ੍ਹਾਂ ਡਰਾਈ ਹੋ ਗਿਆ। ਹੁਣ ਮੈਂ ਪੈਨ ਨੂੰ ਗੈਸ ਤੋਂ ਉਤਾਰ ਕੇ ਠੰਡਾ ਹੋਣ ਲਈ ਰੱਖ ਦੇਵਾਂਗੀ। ਇਸ ਨੂੰ ਦਸ ਮਿੰਟ ਲਈ ਠੰਡਾ ਹੋਣ ਲਈ ਰੱਖ ਦੇਣਾ ਹੈ। ਮਿਸ਼ਰਣ ਨੂੰ ਜ਼ਿਆਦਾ ਠੰਡਾ ਨਹੀਂ ਕਰਨਾ। ਤੁਸੀਂ ਇਸ ਨੂੰ ਇੰਨਾ ਕੁ ਠੰਡਾ ਕਰਨਾ ਹੈ ਤੁਹਾਡਾ ਹੱਥ ਇਸ ਦੀ ਗਰਮੈਸ਼ ਨੂੰ ਸਹਿਣ ਕਰ ਸਕੇ। ਹੁਣ ਮੈਂ ਥੋੜ੍ਹਾ ਜਿਹਾ ਮਿਸ਼ਰਣ ਹੱਥ 'ਤੇ ਲੈ ਕੇ, ਹੱਥਾਂ ਨੂੰ ਮੈਂ ਥੋੜ੍ਹਾ ਜਿਹਾ ਦੇਸੀ ਘਿਓ ਲਗਾ ਲਿਆ ਹੈ। ਹੁਣ ਇਸ ਦੇ ਛੋਟੇ ਛੋਟੇ ਲੱਡੂ ਬਣਾਵਾਂਗੀ। ਲੱਡੂ ਤੁਸੀਂ ਹਿਸਾਬ ਨਾਲ ਵੱਡੇ ਛੋਟੇ ਬਣਾ ਸਕਦੇ ਹੋ। ਮੈਂ ਮੀਡੀਅਮ ਸਾਈਜ਼ ਦੇ ਲੱਡੂ ਬਣਾਵਾਂਗੀ। ਹੁਣ ਮੈਂ ਇਸ ਲੱਡੂ ਨੂੰ, ਇੱਧਰ ਮੈਂ ਦੋ ਚਮਚਾ ਨਾਰੀਅਲ ਦਾ ਬੁਰਾਦਾ ਅਲੱਗ ਰੱਖ ਲਿਆ ਸੀ। ਹੁਣ ਇਸ ਲੱਡੂ ਨੂੰ ਇਸ ਵਿੱਚ ਕੋਟ ਕਰਾਂਗੀ ਚਾਰੇ ਪਾਸੇ ਤੋਂ। ਲਓ ਜੀ, ਲੱਡੂ ਬਣ ਕੇ ਆਪਣਾ ਤਿਆਰ ਹੈ। ਇਸੇ ਤਰ੍ਹਾਂ ਮੈਂ ਦੂਸਰੇ ਲੱਡੂ ਵੀ ਬਣਾ ਕੇ ਤਿਆਰ ਕਰ ਲਵਾਂਗੀ। ਇਹ ਲੱਡੂ ਤੁਸੀਂ ਵਰਤ ਵਿੱਚ ਵੀ ਖਾ ਸਕਦੇ ਹੋ। ਇਹ ਲੱਡੂ ਬੱਚਿਆਂ ਨੂੰ ਬਹੁਤ ਹੀ ਪਸੰਦ ਹੁੰਦੇ ਹਨ। ਤੁਸੀਂ ਛੋਟੇ-ਮੋਟੇ ਦਿਨ ਤਿਉਹਾਰ 'ਤੇ ਇਸ ਨੂੰ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਅੱਜ ਕੱਲ੍ਹ ਬਾਜ਼ਾਰਾਂ ਵਿੱਚ ਬਹੁਤ ਹੀ ਮਿਲਾਵਟ ਵਾਲੀ ਚੀਜ਼ ਮਿਲਦੀ ਹੈ। ਤੁਸੀਂ ਘਰ ਵਿੱਚ ਹੀ ਹਰੇਕ ਚੀਜ਼ ਬਣਾ ਕੇ ਤਿਆਰ ਕਰੋ। ਲਓ ਜੀ, ਇਸੇ ਤਰ੍ਹਾਂ ਮੈਂ ਸਾਰੇ ਲੱਡੂਆਂ ਨੂੰ ਬਣਾ ਲਿਆ ਹੈ। ਹੁਣ ਮੈਂ ਇੱਧਰ ਚਾਰ ਪੰਜ ਕਾਜੂਆਂ ਨੂੰ ਲੈ ਲਿਆ ਸੀ। ਹੁਣ ਇਸ ਕਾਜੂ ਨੂੰ ਇਸ ਲੱਡੂ ਦੇ ਉੱਪਰ ਲਗਾਵਾਂਗੀ। ਕਾਜੂ ਲਾਉਣਾ ਆਪਸ਼ਨਲ ਹੈ, ਜੇਕਰ ਤੁਹਾਡੇ ਕੋਲ ਹੈਗੇ ਆ ਤੁਸੀਂ ਲਾ ਸਕਦੇ ਹੋ, ਨਹੀਂ ਇਸ ਨੂੰ ਬਗੈਰ ਕਾਜੂ ਤੋਂ ਵੀ ਸਜਾ ਸਕਦੇ ਹੋ। ਮੈਂ ਇੱਕ ਇੱਕ ਕਾਜੂ ਇਸ ਉੱਤੇ ਲਗਾ ਦਿੱਤਾ। ਸਾਰੇ ਲੱਡੂ ਮੈਂ ਬਣਾ ਕੇ ਇੱਕ ਪਲੇਟ ਵਿੱਚ ਰੱਖ ਲਏ ਹਨ।
ਤੇ ਲੱਡੂ ਬਹੁਤ ਹੀ ਜ਼ਿਆਦਾ ਨਰਮ ਤੇ ਬਹੁਤ ਹੀ ਜ਼ਿਆਦਾ ਸੌਫਟ ਬਣੇ ਹਨ। ਤੁਸੀਂ ਵੀ ਇਸ ਨੂੰ ਇਸੇ ਤਰ੍ਹਾਂ ਘਰ ਵਿੱਚ ਬਣਾ ਕੇ ਤਿਆਰ ਕਰੋ। ਇਹ ਲੱਡੂ ਪੰਦਰਾਂ ਦਿਨ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।